ਦਵਾਈ ਹੈ ਜਿਹੜੀਆਂ ਮਿਲ ਜਾਂਦੀਆਂ ਪ੍ਰੋਪਰ ਇੱਥੇ?
ਨਹੀਂ ਮਿਲਦੀ ਹੈ ਜੀ। ਜਦੋਂ ਵੀ ਦਵਾਈ ਲੈਣਾ, ਉਹ ਕਹਿੰਦੇ ਪਿੱਛੇ ਸਟਾਕ ਨਹੀਂ ਆਇਆ, ਫਲਾਣਾ ਨਹੀਂ ਆਇਆ।
ਮੁੱਖ ਮੰਤਰੀ ਸਾਡੇ ਦਾਅਵੇ ਕਰਦੇ ਸੀ ਕਿ ਦਵਾਈਆਂ ਅੰਦਰੋਂ ਹੀ ਸਾਰੀਆਂ ਫ੍ਰੀ ਮਿਲਣਗੀਆਂ।
ਨਹੀਂ ਮਿਲਦੀਆਂ, ਕਾਫੀ ਮਿਲਦੀਆਂ ਵੀ ਨਹੀਂ ਹੈਗੀਆਂ। ਫਿਰ ਉਹ ਕਿੱਥੋਂ ਲਈਏ ਹੁਣ? ਅਸੀਂ ਬਾਹਰੋਂ ਹੀ ਲੈਵਾਂਗੇ ਹਨ।
ਭਾਜੀ ਨਹੀਂ, ਦਵਾਈਆਂ ਹੁਣ ਡਾਕਟਰ ਨੇ ਦੇਖੋ 20 ਦਿਨ ਦੀਆਂ ਲਿਖੀਆਂ, ਠੀਕ ਹੈ। ਜਿਹੜੀਆਂ ਇੱਕ ਤਾਂ ਪਹਿਲਾਂ ਇਹਨਾਂ ਕੋਲ ਦਵਾਈਆਂ ਹੁੰਦੀਆਂ ਨਹੀਂ ਹੈ, ਠੀਕ ਹੈ। ਜਿਹੜੀਆਂ ਹੁੰਦੀਆਂ ਏ ਉਹ ਵੀ ਇਹ ਜਿੱਕਣਾ ਡਾਕਟਰ ਨੇ ਤੁਹਾਨੂੰ 20 ਦਿਨ ਦੀ ਲਿਖੀ, 2 ਹਫ਼ਤੇ ਦੀ ਲਿਖੀ ਹੈ, ਅੱਧੀ ਦਊਂਗੇ ਜਾਂ ਉਹ ਤੋਂ ਵੀ ਘੱਟ ਦਊਂਗੇ।
ਦੋ ਤਿੰਨ ਵਾਰੀ ਤੋਂ ਬਾਅਦ ਆਇਆ ਮੈਂ ਲੈਣ ਵਾਸਤੇ, ਚਾਰ ਗੇੜੇ ਮੇਰੇ ਲੱਗ ਗਏ। ਅੱਜ ਮਿਲੀ, ਉਹ ਵੀ ਦੋ ਪੱਤੇ ਦਿੱਤੇ ਨੇ। ਕਹਿੰਦੇ ਵੀ ਬੀਪੀ ਦੀ ਦਵਾਈ ਮੇਰੀ ਇੱਥੇ ਚੱਲ ਰਹੀ ਹੈ। ਕਹਿੰਦੇ ਵੀ ਹੈ ਹੀ ਨਹੀਂ, ਹੈ ਹੀ ਨਹੀਂ, ਹੈ ਨਹੀਂ।
ਹਾਂਜੀ, ਦਵਾਈਆਂ ਪੂਰੀਆਂ ਤਾਂ ਨਹੀਂ ਮਿਲਦੀਆਂ, ਬਟ ਥੋੜ੍ਹੀ ਬਹੁਤ ਦਵਾਈ ਤਾਂ ਸਾਨੂੰ ਬੇਸਿਕ ਦਵਾਈ ਤਾਂ ਬਾਹਰੋਂ ਲੈਣੀ ਹੀ ਪੈਂਦੀ ਹੈ। ਹਾਂ, ਠੀਕ ਹੈ ਜੀ, ਸਰਕਾਰ ਕਹਿੰਦੀ ਹੈ, ਪਰ ਹੁਣ ਸਰਕਾਰ ਕਿਹੜਾ ਆ ਕੇ ਦੇਖ ਰਹੀ, ਉਹ ਤਾਂ ਪਬਲਿਕ ਨੂੰ ਪਤਾ ਜੀ ਕਿੰਨਾ ਕੁ ਮਿਲਦਾ, ਕਿੰਨਾ ਕੁ ਨਹੀਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਵੱਲੋਂ 26 ਜਨਵਰੀ ਤੋਂ ਇਹ ਐਲਾਨ ਕੀਤਾ ਗਿਆ ਸੀ ਕਿ ਸਾਰੇ ਹੀ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਅੰਦਰ ਤਮਾਮ ਦਵਾਈਆਂ ਅਤੇ ਟੈਸਟ ਮੁਫਤ 'ਚ ਕੀਤੇ ਜਾਣਗੇ। ਦਵਾਈਆਂ ਦੀ ਸਹੂਲਤ ਅੰਦਰੋਂ ਹੀ ਦਿੱਤੀ ਜਾਵੇਗੀ, ਬਾਹਰ ਹੁਣ ਮਰੀਜ਼ ਨੂੰ ਜਾਣ ਦੀ ਲੋੜ ਨਹੀਂ। ਜੇਕਰ ਟੈਸਟ ਜੇ ਬਾਹਰੋਂ ਵੀ ਕਰਵਾਉਂਦਾ ਤਾਂ ਉਸਦੇ ਪੈਸੇ ਵੀ ਸਰਕਾਰ ਹੀ ਦੇ ਦੇਵੇਗੀ। ਅੱਜ ਅਸੀਂ reality check ਕਰਨ ਆਏ ਹਾਂ। ਅਸੀਂ ਇਸ ਸਮੇਂ ਮੌਜੂਦ ਹਾਂ Mohali ਦੇ ਸਰਕਾਰੀ ਹਸਪਤਾਲ ਦੇ ਵਿੱਚ, ਜਿੱਥੇ ਦੇਖਾਂਗੇ ਕਿ ਵਾਕਈ ਜਿਹੜੀਆਂ ਦਵਾਈਆਂ ਨੇ ਉਹ ਮੁਫਤ ਮਿਲ ਵੀ ਰਹੀਆਂ ਨੇ ਜਾਂ ਦਵਾਈਆਂ ਮਰੀਜ਼ਾਂ ਨੂੰ ਮਿਲ ਵੀ ਰਹੀਆਂ ਨੇ ਕਿ ਜਾਂ ਉਹਨਾਂ ਨੂੰ ਬਾਹਰ ਹੀ ਭੇਜਿਆ ਜਾ ਰਿਹਾ ਤੇ ਉਹਨਾਂ ਨੂੰ ਫੇਰ ਤੋਂ ਧੱਕੇ ਖਾਣੇ ਪੈ ਰਹੇ ਨੇ ਤੇ ਮੁੱਖ ਮੰਤਰੀ ਦੇ ਕੇਵਲ ਦਾਅਵੇ ਵਾਅਦੇ ਹੀ ਨੇ। ਆਓ ਚੈੱਕ ਕਰਦੇ ਹਾਂ, ਗੱਲ ਕਰਦੇ ਹਾਂ ਇੱਥੇ ਮਰੀਜ਼ਾਂ ਦੇ ਨਾਲ ਤੇ ਡਿਸਪੈਂਸਰੀ ਤੇ ਵੀ ਜਾਂਦੇ ਹਾਂ ਜਿੱਥੇ ਲੋਕ ਦਵਾਈਆਂ ਮੁਫਤ ਲੈਣ ਲਈ ਖੜੇ ਨੇ। ਇਸ ਸਮੇਂ ਅਸੀਂ ਇੱਕ ਡਿਸਪੈਂਸਰੀ ਤੇ ਖੜੇ ਹਾਂ, ਹਸਪਤਾਲ ਦੇ ਅੰਦਰ ਬਣੀ ਹੋਈ ਡਿਸਪੈਂਸਰੀ ਆ, ਜਿੱਥੇ ਲਿਖਿਆ ਹੋਇਆ ਸਾਫ਼ ਤੌਰ ਤੇ ਕਿ ਇੱਥੇ ਮੁਫਤ ਦਵਾਈਆਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਪਰ ਕੀ ਵਾਕਈ ਸਾਰੀਆਂ ਦਵਾਈਆਂ ਜਿਹੜੀਆਂ ਅੰਦਰ ਮੌਜੂਦ ਨੇ? ਮੁੱਖ ਮੰਤਰੀ ਤਾਂ ਬੜੇ ਦਾਅਵੇ ਕਰਦੇ ਨਜ਼ਰ ਆਉਂਦੇ ਨੇ, ਪਰ ਇੱਥੇ ਆਪਾਂ ਗੱਲ ਵੀ ਇਹਨਾਂ ਲਈ ਕਰ ਲੈਂਦੇ ਹਾਂ ਕਿ ਜਿਹੜੀਆਂ ਦਵਾਈਆਂ ਦੀ ਲੋੜ ਮਰੀਜ਼ਾਂ ਨੂੰ ਆ, ਜਿਹੜੇ ਡਾਕਟਰ ਇਹਨਾਂ ਨੂੰ ਦਵਾਈਆਂ ਲਿਖਦੇ ਨੇ, ਕਿ ਵਾਕਈ ਉਹ ਸਾਰੀਆਂ ਦਵਾਈਆਂ ਅੰਦਰੋਂ ਮਿਲ ਜਾਂਦੀਆਂ ਨੇ ਜਾਂ ਕੇਵਲ ਰਸੀਦਾਂ ਹੀ ਜਿਹੜੀਆਂ ਹੱਥ ਫੜਾਈਆਂ ਜਾਂਦੀਆਂ ਨੇ ਤੇ ਕੇਵਲ ਜਿਹੜਾ ਆ ਇਹਨਾਂ ਲਾਰੇ ਲਾਏ ਜਾਂਦੇ ਨੇ। ਤੇ ਕਈ ਇਲਾਜ ਵੀ, ਕਈ ਟੈਸਟ ਵੀ ਮੁਫਤ ਕਰਾਉਣ ਦੀ ਗੱਲ ਕੀਤੀ ਜਾਂਦੀ ਆ। ਤੁਸੀਂ ਇੱਥੇ ਮੌਜੂਦ ਹੈ, ਦਵਾਈ ਲੈਣ ਆਏ ਸੀ?
ਹਾਂਜੀ, ਦਵਾਈ ਲੈਣਾ।
ਮਿਲੀ ਦਵਾਈ ਸਾਰੀ ਮਿਲਦੀ ਹੈ?
ਦਵਾਈ ਬਸ ਲੈ ਰਹੇ ਹਾਂ ਜੀ, ਅੱਗੇ ਵੀ ਮਿਲ ਜਾਂਦੀ ਆ ਤੇ ਤਕਰੀਬਨ।
ਸਾਰੀਆਂ ਮਿਲ ਜਾਂਦੀਆਂ ਨੇ?
ਕੋਈ ਹੁੰਦੀ ਹੈ ਜਿਹੜੀ ਨਹੀਂ ਮਿਲਦੀ, ਯੂਰਿਕ ਐਸਿਡ ਦੀ ਹੋ ਗਈ, ਕੋਈ ਹੋਰ ਹੋ ਗਈ, ਇੱਦਾਂ ਦੀਆਂ ਨਹੀਂ ਮਿਲਦੀਆਂ। ਥਾਇਰਾਇਡ ਦੀ ਹੋ ਗਈ, ਉਹ ਫਿਰ ਬਾਹਰੋਂ ਲੈਣੀ ਪੈਂਦੀ ਸੀ ਜੀ।
ਉਹ ਬਾਹਰੋਂ ਲੈਣੀ ਪੈਂਦੀ ਹੈ ਜੀ। ਦੇਖੋ, ਇਹ ਵੀ ਦਵਾਈਆਂ ਲੈ ਕੇ ਆਏ ਨੇ, ਪਰਚੀ ਇਹਨਾਂ ਨੂੰ ਡਾਕਟਰ ਵੱਲੋਂ ਅੰਦਰੋਂ ਰਿਕਮੈਂਡ ਕੀਤੀ ਗਈ ਹੈ ਤੇ ਹੱਥ 'ਚ ਕੁਝ ਦਵਾਈਆਂ ਵੀ ਨੇ। ਸਾਰੀਆਂ ਦਵਾਈਆਂ ਮਿਲਦੀਆਂ ਨੇ?
ਮਿਲਦੀਆਂ ਵੀ, ਕੁਝ ਬਾਹਰੋਂ ਵੀ ਲੈਣੀਆਂ ਪੈਂਦੀਆਂ ਨੇ ਸਾਨੂੰ। ਤੇ ਰਿਕਮੈਂਡ ਕਰਦੇ ਆ ਵੀ ਕੁਛ ਸੁਧਾਰ ਕੀਤਾ ਜਾਵੇ ਇੱਥੇ। ਜਿਵੇਂ ਆਪਣੀ ਉੱਥੇ ਸਲਿੱਪ ਕੱਟਦੇ ਆ, ਇਸ 'ਚ ਵੀ ਬਹੁਤ ਦਿੱਕਤ ਆ ਰਹੀ ਹੈ, ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ। ਇਸ ਤੋਂ ਆਨਲਾਈਨ ਕੀਤਾ ਜਾਵੇ ਵੀ ਬੰਦਾ ਈਜ਼ੀ ਜਾ ਸਕੇ।
ਪਰ ਦਵਾਈਆਂ ਤੁਸੀਂ ਕਹਿੰਦੇ ਹੋ ਕਿ ਜਿਹੜੀਆਂ ਕਈ ਬਾਹਰੋਂ ਰਿਕਮੈਂਡ ਕੀਤੀਆਂ ਜਾਂਦੀਆਂ, ਪਰ ਮੁੱਖ ਮੰਤਰੀ ਸਾਡੇ ਦਾਅਵੇ ਕਰਦੇ ਸੀ ਕਿ ਦਵਾਈਆਂ ਅੰਦਰੋਂ ਹੀ ਸਾਰੀਆਂ ਫ੍ਰੀ ਮਿਲਣਗੀਆਂ।
ਨਹੀਂ ਮਿਲਦੀਆਂ, ਕਾਫੀ ਮਿਲਦੀਆਂ ਵੀ ਨਹੀਂ ਹੈਗੀਆਂ।
ਫਿਰ ਉਹ ਕਿੱਥੋਂ ਲਈਏ ਹੁਣ? ਅਸੀਂ ਬਾਹਰੋਂ ਹੀ ਲੈਵਾਂਗੇ, ਹਨ। ਤਾਂ ਇਸ ਲਈ ਮੁੱਖ ਮੰਤਰੀ ਨੂੰ ਕਹਿੰਦੇ ਆ ਵੀ ਸਾਰੀਆਂ ਦਵਾਈਆਂ ਇੱਥੇ ਦਿੱਤੀਆਂ ਜਾਣ ਜੋ ਵੀ ਬੰਦਿਆਂ ਨੂੰ ਚਾਹੀਦੀਆਂ ਨੇ।
ਟੈਸਟ ਵੀ ਮੁਫਤ ਕੀਤੇ ਜਾ ਰਹੇ ਆ? ਟੈਸਟ ਦੇ ਕਹਿੰਦੇ ਨੇ ਕਿ ਬਾਹਰੋਂ ਲਿਖ ਦਿੰਦੇ ਨੇ?
ਕਈ ਵਾਰ ਬਾਹਰੋਂ ਵੀ ਲਿਖ ਦਿੰਦੇ ਨੇ, ਕਈ ਵਾਰ ਅੰਦਰੋਂ ਵੀ ਹੋ ਰਹੇ ਨੇ। ਬਾਹਰੋਂ ਵੀ ਜ਼ਿਆਦਾਤਰ ਬਾਹਰੋਂ ਹੀ ਕਰਵਾ ਰਹੇ ਹਾਂ ਅਸੀਂ, ਮਦਰ ਦੇ ਕਰਵਾਏ ਆ, ਬਾਹਰੋਂ ਹੀ ਹੋਏ ਨੇ ਟੈਸਟ, ਜੋ ਵੀ ਹੋਇਆ ਸਾਰੇ ਬਾਹਰੋਂ ਹੀ ਹੋਏ ਨੇ।
ਦਵਾਈ ਹੈ ਜਿਹੜੀਆਂ ਮਿਲ ਜਾਂਦੀਆਂ ਪ੍ਰੋਪਰ ਇੱਥੇ?
ਨਹੀਂ ਮਿਲਦੀਆਂ ਜੀ। ਜਦੋਂ ਵੀ ਦਵਾਈ ਲੈਣਾ ਉਹ ਕਹਿੰਦੇ ਪਿੱਛੇ ਸਟਾਕ ਨਹੀਂ ਆਇਆ, ਫਲਾਣਾ ਨਹੀਂ ਆਇਆ ਜੀ। ਹਾਂਜੀ, ਦੋ ਤਿੰਨ ਵਾਰੀ ਤੋਂ ਬਾਅਦ ਆਇਆ ਮੈਂ ਲੈਣ ਵਾਸਤੇ, ਚਾਰ ਗੇੜੇ ਮੇਰੇ ਲੱਗ ਗਏ। ਅੱਜ ਮਿਲੀ, ਉਹ ਵੀ ਦੋ ਪੱਤੇ ਦਿੱਤੇ ਨੇ, ਕਹਿੰਦੇ ਵੀ ਬੀਪੀ ਦੀ ਦਵਾਈ ਮੇਰੀ ਇੱਥੇ ਚੱਲ ਰਹੀ ਹੈ, ਕਹਿੰਦੇ ਵੀ ਹੈ ਹੀ ਨਹੀਂ, ਹੈ ਨਹੀਂ, ਹੈ ਨਹੀਂ।
ਪਰ ਮੁੱਖ ਮੰਤਰੀ ਤਾਂ ਕਹਿੰਦੇ ਸਾਰੀਆਂ ਦਵਾਈਆਂ ਮਿਲਦੀਆਂ।
ਬਿਲਕੁਲ ਝੂਠ ਹੈ ਜੀ, ਇਹ ਗੱਲ ਝੂਠ ਹੈ। ਇਹਨਾਂ ਲੋਕਾਂ ਨੂੰ ਪਤਾ ਨਹੀਂ ਡਾਕਟਰ ਨਹੀਂ ਜਾਣ ਬੁੱਝ ਕੇ ਦਿੰਦੇ ਜਾਂ ਕੋਈ ਪਿੱਛੇ ਦੀ ਦਵਾਈ ਨਹੀਂ, ਪਰ ਮੈਨੂੰ ਲੱਗਦਾ ਨਹੀਂ ਵੀ ਦਵਾਈਆਂ ਪਿਛਲੀ ਸਰਕਾਰ ਦੇ ਵਿੱਚ ਬਹੁਤ ਵਧੀਆ ਦਵਾਈਆਂ ਆਉਂਦੀਆਂ ਸੀ, ਬਹੁਤ ਵਧੀਆ ਪ੍ਰੋਪਰ ਮਿਲਦੀਆਂ ਸੀ।
ਹਾਂਜੀ ਭਾਜੀ, ਦਵਾਈਆਂ ਮਿਲ ਰਹੀਆਂ ਜੀ?
ਭਾਜੀ ਨਹੀਂ, ਦਵਾਈਆਂ ਹੁਣ ਡਾਕਟਰ ਨੇ ਦੇਖੋ 20 ਦਿਨ ਦੀਆਂ ਲਿਖੀਆਂ, ਠੀਕ ਹੈ, ਜਿਹੜੀਆਂ ਇੱਕ ਤਾਂ ਪਹਿਲਾਂ ਇਹਨਾਂ ਕੋਲ ਦਵਾਈਆਂ ਹੁੰਦੀਆਂ ਨਹੀਂ ਹੈ, ਠੀਕ ਹੈ, ਜਿਹੜੀਆਂ ਹੁੰਦੀਆਂ ਏ ਉਹ ਵੀ ਇਹ ਜਿੱਕਣਾ ਡਾਕਟਰ ਨੇ ਤੁਹਾਨੂੰ 20 ਦਿਨ ਦੀ ਲਿਖੀ, 2 ਹਫ਼ਤੇ ਦੀ ਲਿਖੀ ਹੈ, ਅੱਧੀ ਦਊਂਗੇ ਜਾਂ ਉਹ ਤੋਂ ਵੀ ਘੱਟ ਦਊਂਗੇ, ਠੀਕ ਹੈ, ਕਹਿ ਦੂੰਗੇ ਬਾਹਰ ਤੇ ਜਾ ਕੇ ਲੈ ਲਓ ਜਾਂ ਤੁਸੀਂ ਉੱਥੇ ਲੈ ਲਓ। ਹੁਣ ਦੱਸੋ ਅਸੀਂ ਕੀ ਕਰੀਏ?
ਪਰ ਸਰਕਾਰ ਤਾਂ ਕਹਿੰਦੀ ਦਵਾਈਆਂ ਅੰਦਰੋਂ ਹੀ ਫ੍ਰੀ ਸਾਰੀਆਂ ਮਿਲਣਗੀਆਂ।
ਸਰਕਾਰ ਤਾਂ ਬਹੁਤ ਕੁਝ ਕਹਿੰਦੀ ਹੈ, ਹੁਣ ਤੁਹਾਡੇ ਮੂਹਰੇ ਦੇਖੋ ਲਾਈਨਾਂ, ਮੈਂ ਆਇਆ ਏ, ਹੋਰ ਵੀ ਦੇਖੋ ਕਿੰਨੇ ਬੰਦੇ ਆਉਂਗੇ, ਕਿਸੇ ਨੂੰ ਨਹੀਂ ਦਵਾਈ ਪੂਰੀ ਦਈ ਹੋਣੀ ਇਹਨਾਂ ਨੇ, ਜਾਂ ਇੱਕ ਅੱਧਾ ਪੱਤਾ ਦੇ ਦਿੱਤਾ ਹੋਣਾ, ਠੀਕ ਹੈ, ਜਾਂ ਤਾਂ ਆਲਮੋਸਟ ਕਿਸੇ ਨੂੰ ਦਿੰਦੇ ਹੋ ਨਹੀਂ ਹੈ ਮੋਸਟਲੀ। ਜੇ ਦਊਂਗੇ ਤਾਂ ਇੱਕ ਅੱਧਾ ਪੱਤਾ ਦਊਂਗੇ, 2-4 ਦਿਨ ਦੀ ਦੇ ਦੂੰਗੇ, ਕਹਿ ਦੂੰਗੇ ਸਾਨੂੰ ਸਰਕਾਰੀ ਆਰਡਰ ਹੈ। ਮੈਂ ਕਿਹਾ ਮੈਨੂੰ ਆਰਡਰ ਦੀ ਕਾਪੀ ਦਿਖਾ ਦਿਓ, ਕਹਿੰਦੇ ਨਹੀਂ, ਜਾ ਕੇ SMO ਨਾਲ ਗੱਲ ਕਰੋ ਅੰਦਰ ਜਾ ਕੇ। ਨਾ ਰਿਟਰਨ 'ਚ ਕੁਛ ਦੇ ਰਹੇ ਹਾਂ। ਜੇ ਤੁਹਾਨੂੰ ਦਵਾਈਆਂ ਕੋਈ ਆਰਡਰ ਮਿਲਿਆ ਹੈ ਕਿ ਹਾਂ ਦਵਾਈਆਂ ਹੈ ਨਹੀਂ, ਤੁਸੀਂ ਸਾਨੂੰ ਰਿਟਰਨ 'ਚ ਦੇ ਦਿਓ ਕਿ ਬਈ ਸਾਡੇ ਕੋਲ ਦਵਾਈਆਂ ਹੈ ਨਹੀਂ।
ਦਵਾਈਆਂ ਪੂਰੀ ਕਰਨ ਦੀ ਦਾਅਵੇ ਕਰਦੇ ਨੇ ਨਾ।
ਦਾਅਵੇ ਭਾਜੀ ਤੁਹਾਡੇ ਮੂਹਰੇ ਹੈ, ਕੋਈ ਦਾਅਵਾ ਪੂਰਾ ਨਹੀਂ ਆ। ਦੇਖੋ ਮੈਨੂੰ ਘੱਟ ਦਿੱਤੀਆਂ ਦਵਾਈਆਂ, ਤੁਸੀਂ ਆ ਦੇਖ ਲਓ ਮੇਰੀ ਪਰਚੀ।
ਜਾਂ ਬਾਹਰੋਂ ਲੈਣੀਆਂ ਪੈਂਦੀਆਂ?
ਹਾਂ, ਜਾਂ ਬਾਹਰੋਂ ਲਓ, ਪੈਸੇ ਲਾ ਕੇ ਲਓ ਬਾਹਰੋਂ।
ਠੀਕ।
ਹੁਣ ਸਰਕਾਰ ਤਾਂ ਕਹਿੰਦੀ ਹੈ ਫ੍ਰੀ ਦਿੰਦੇ ਆ, ਫ੍ਰੀ ਕੁਛ ਮਿਲਦਾ ਹੀ ਨਹੀਂ ਹੈ ਜੀ।
ਕਿੱਥੋਂ?
ਭਾਜੀ ਮੈਂ ਆਇਆ ਕੁਰਾਲੀ ਤੋਂ, 25 ਕਿਲੋਮੀਟਰ ਤੋਂ, ਹੁਣ ਮੈਨੂੰ ਫੇਰ ਦੁਬਾਰਾ ਦੇਖੋ 25 ਕਿਲੋਮੀਟਰ ਫੇਰ ਆਊਂਗਾ ਮੈਂ ਹੁਣ ਹਫ਼ਤੇ ਬਾਅਦ। ਇਹ ਤਾਂ ਚੰਗਾ ਬੰਦਾ ਫਿਰ ਬਾਹਰ ਉੱਧਰੋਂ ਪੈਸੇ ਲਾ ਕੇ ਉੱਥੋਂ ਲੈ ਲਊਂਦਾ ਬਾਹਰੋਂ। ਇਹ ਇਹਨਾਂ ਦਾ ਹੁਣ ਪਤਾ ਨਹੀਂ ਕੀ ਹੁਣ ਮਿਲੀ ਭੁਗਤ ਹੈ, ਪਤਾ ਨਹੀਂ ਕੀ ਹੈ ਇਹ, ਉਹਨਾਂ ਦੇ ਬਾਹਰ ਦੇ ਕਮਿਸ਼ਨ ਹੁੰਦਾ ਇਹਨਾਂ ਦਾ, ਕੀ ਹੁੰਦਾ, ਕੀ ਕਹਿ ਸਕਦੇ ਹਾਂ।
ਠੀਕ।
ਪਰ ਕੋਈ ਵੀ ਜੋ ਵੀ ਸਰਕਾਰ ਨੇ ਕਿਹਾ ਕੁਛ ਨਹੀਂ ਪੂਰਾ ਹੋ ਰਿਹਾ ਭਾਜੀ।
ਹਾਂਜੀ, ਦਵਾਈਆਂ ਪੂਰੀਆਂ ਤਾਂ ਨਹੀਂ ਮਿਲਦੀਆਂ, ਬਟ ਥੋੜ੍ਹੀ ਬਹੁਤ ਦਵਾਈ ਤਾਂ ਸਾਨੂੰ ਬੇਸਿਕ ਦਵਾਈ ਤਾਂ ਬਾਹਰੋਂ ਲੈਣੀ ਹੀ ਪੈਂਦੀ ਹੈ। ਅਤੇ ਬਾਕੀ ਲਿਖਿਆ ਹੋਇਆ ਵੀ ਦਵਾਈਆਂ ਸਰਕਾਰ ਵੱਲੋਂ ਮੁਫਤ ਮਿਲ ਰਹੀਆਂ ਸਾਰੀਆਂ, ਪਰ ਫਿਰ ਵੀ ਸਾਨੂੰ ਕੁਛ ਨਾ ਕੁਛ ਦਵਾਈ ਤਾਂ ਬਾਹਰੋਂ ਲੈਣੀ ਹੀ ਪੈਂਦੀ ਹੈ ਜੀ।
ਮਤਲਬ ਖਰਚਾ ਕਰਨਾ ਹੀ ਪੈਂਦਾ।
ਹਾਂ, ਥੋੜ੍ਹਾ ਬਹੁਤ ਸਾਨੂੰ ਆਪਣਾ ਖਰਚਾ ਅਲੱਗ ਤੋਂ ਕਰਨਾ ਹੀ ਪੈਂਦਾ।
ਸਾਰੇ ਸਾਰੇ ਮੁਫਤ ਮਿਲਣ ਲੱਗੇ ਆ।
ਹਾਂ, ਠੀਕ ਹੈ ਜੀ, ਸਰਕਾਰ ਕਹਿੰਦੀ ਹੈ, ਪਰ ਹੁਣ ਸਰਕਾਰ ਕਿਹੜਾ ਆ ਕੇ ਦੇਖ ਰਹੀ, ਉਹ ਤਾਂ ਪਬਲਿਕ ਨੂੰ ਪਤਾ ਜੀ ਕਿੰਨਾ ਕੁ ਮਿਲਦਾ ਕਿੰਨਾ ਕੁ ਨਹੀਂ, ਕਿ ਨਹੀਂ ਜੀ।
ਸਰਕਾਰੀ ਹਸਪਤਾਲ ਦੇ ਅੰਦਰ ਦਵਾਈਆਂ ਨੂੰ ਲੈ ਕੇ reality check ਕਰ ਰਹੇ ਸੀਗੇ ਕਿ ਮੁੱਖ ਮੰਤਰੀ ਦੇ ਜਿਹੜੇ ਦਾਅਵੇ ਨੇ ਉਹ ਕਿੰਨੇ ਕੁ ਖਰੇ ਸਾਬਿਤ ਹੁੰਦੇ ਨੇ। ਪਰ ਬਹੁਤ ਸਾਰੇ ਜਿਹੜੇ ਕੈਮਰੇ ਤੇ ਗੱਲ ਕਰਕੇ ਵੀ ਗਏ, ਉਹ ਕੇਵਲ ਆਪਣੇ ਦੁੱਖੜੇ ਰੋ ਕੇ ਗਏ ਨੇ। ਉਹ ਕਹਿੰਦੇ ਜੇ ਦਵਾਈ ਮਿਲਦੀ ਵੀ ਹੈ ਤਾਂ ਬਹੁਤ ਘੱਟ ਮਿਲਦੀ ਹੈ, ਤਾਂ ਬਹੁਤ ਸਾਰੀਆਂ ਦਵਾਈਆਂ ਐਸੀਆਂ ਨੇ ਜਿਹੜੀਆਂ ਮਿਲਦੀਆਂ ਹੀ ਨਹੀਂ, ਜਿਹੜੀਆਂ ਕਿ ਬਾਹਰੋਂ ਲੈਣੀਆਂ ਪੈਂਦੀਆਂ ਨੇ ਤੇ ਜਿਸ ਨਾਲ ਸਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਅੰਦਰੋਂ ਨਾ ਤਾਂ ਦਵਾਈ ਪੂਰੀ ਨਹੀਂ ਹੁੰਦੀ ਜਾਂ ਬਿਲਕੁਲ ਹੀ ਇਨਕਾਰ ਕਰ ਦਿੱਤਾ ਜਾਂਦਾ ਆ।
ਬਹੁਤ ਸਾਰੇ ਆਫ ਰਿਕਾਰਡ ਵੀ ਇਹੀ ਗੱਲ ਕਹਿ ਕੇ ਗਏ ਨੇ ਕਿ ਸਰਕਾਰ ਕੇਵਲ ਦਾਅਵੇ ਵਾਅਦੇ ਕਰਦੀ ਆ, ਪਰ ਇਹ ਦਾਅਵੇ ਵਾਅਦੇ ਕੇਵਲ ਪੋਸਟਰਾਂ ਤੱਕ ਹੀ ਨੇ, ਅਸਲੀਅਤ ਜੋ ਇਹਦੀ ਹੈਗੀ ਆ ਉਹ ਕੁਝ ਹੋਰ ਹੈ ਤੇ ਲੋਕ ਅੱਜ ਵੀ ਦਵਾਈਆਂ ਨੂੰ ਤੇ ਮੈਡੀਕਲ ਸਹੂਲਤਾਂ ਨੂੰ ਤਰਸਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.